ਇਹ ਹੈ ਕਹਾਣੀ ਇੱਕ ਅਜਿਹੀ ਰਾਣੀ ਦੀ ਜੋ ਸਿਰਫ ਸੁੰਦਰ ਨਹੀਂ, ਸਿਆਣੀ, ਬਹਾਦਰ ਅਤੇ ਅਡਿੱਠ ਵੀ ਸੀ। ਉਹ ਸੀ ਮਹਾਰਾਣੀ ਜਿੰਦ ਕੌਰ, ਸਿੱਖ ਰਾਜ ਦੀ ਆਖਰੀ ਮਹਾਰਾਣੀ। ਰਾਣੀ ਜਿੰਦਾ ਦਾ ਜਨਮ 1817 ਵਿੱਚ ਪੰਚੋਆ, ਜ਼ਿਲ੍ਹਾ ਲੁਧਿਆਣਾ ਦੇ ਇੱਕ ਸਧਾਰਨ ਪਰਿਵਾਰ ਦੇ ਵਿੱਚ ਹੋਇਆ। ਉਹ ਦਿਲੋਂ ਬੜੀ ਸੋਹਣੀ, ਚੁਸਤ ਅਤੇ ਬੇਈਮਾਨ ਸੀ। ਉਸ ਦੀ ਖੂਬਸੂਰਤੀ ਅਤੇ ਅਕਲ ਨੂੰ ਦੇਖ ਕੇ ਮਹਾਰਾਜਾ ਰਣਜੀਤ ਸਿੰਘ ਨੇ 1835 ਵਿੱਚ ਉਸ ਨਾਲ ਵਿਆਹ ਕਰਵਾ ਲਿਆ। ਜਿੰਦ ਕੌਰ ਮਹਾਰਾਜਾ ਦੀ ਸਭ ਤੋਂ ਛੋਟੀ ਤੇ ਆਖਰੀ ਪਤਨੀ ਸੀ। 1839 ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੋਈ। ਸਿੱਖ ਰਾਜ ਵਿੱਚ ਤਬਾਹੀ ਦਾ ਦੌਰ ਸ਼ੁਰੂ ਹੋ ਗਿਆ। ਜਿੰਦ ਕੌਰ ਦੀ ਗੋਦ ਵਿੱਚ ਇੱਕ ਨੰਨ੍ਹਾ ਮੁੰਡਾ ਸੀ, ਦਲੀਪ ਸਿੰਘ। ਅੱਜ ਰਾਜ ਜਾ ਰਿਹਾ ਸੀ, ਪਰ ਜਿੰਦ ਕੌਰ ਨੇ ਹਾਰ ਨਹੀਂ ਮੰਨੀ। ਉਹ ਬਣੀ ਸੱਭਿਆਚਾਰਕ ਰਾਜਮਾਤਾ, ਰੀਜੈਂਟ। ਉਸਨੇ ਆਪਣੇ ਪੁੱਤਰ ਦਲੀਪ ਸਿੰਘ ਨੂੰ ਗੱਦੀ ਤੇ ਬਿਠਾਇਆ। ਉਹ ਸਿੱਖ ਰਾਜ ਦੀ ਇੱਕ ਔਰਤ ਸੀ ਜਿਸ ਨੇ ਰਾਜ ਨੂੰ ਚਲਾਇਆ। ਅੰਗਰੇਜ਼ਾਂ ਨੂੰ ਇਹ ਔਰਤ ਸਿੰਘਾਸਨ ਤੇ ਬੈਠਣਾ ਮਨਜ਼ੂਰ ਨਾ ਹੋਇਆ। ਉਹਨਾਂ ਨੇ ਚਾਲਾਂ ਚੱਲਣੀਆਂ ਸ਼ੁਰੂ ਕਰ ਦਿੱਤੀਆਂ। 1849 ਵਿੱਚ ਅੰਗਰੇਜ਼ਾਂ ਨੇ ਪੰਜਾਬ ਤੇ ਕਬਜ਼ਾ ਕਰ ਲਿਆ ਸੀ। ਰਾਣੀ ਜਿੰਦ ਕੌਰ ਨੂੰ ਗ੍ਰਿਫਤਾਰ ਕਰਕੇ ਚੁਨਾਰ ਕਿਲ੍ਹੇ ਦੇ ਨਜ਼ਰਬੰਦ ਕਰ ਦਿੱਤਾ ਗਿਆ। ਉਹਨਾਂ ਦੀਆਂ ਅੱਖਾਂ ਅੱਗੇ ਸਭ ਕੁਝ ਲੁੱਟਿਆ ਗਿਆ, ਰਾਜ ਵੀ, ਪੁੱਤਰ ਵੀ। ਪਰ ਜਿੰਦ ਕੌਰ ਹਾਰਨ ਵਾਲਿਆਂ ਵਿੱਚੋਂ ਨਹੀਂ ਸੀ। ਉਹ ਨਜ਼ਰਬੰਦੀ ਤੋਂ ਭੱਜ ਗਈ। ਕੁਝ ਸਮੇਂ ਤੱਕ ਨੇਪਾਲ ਵਿੱਚ ਰਹੀ ਤੇ ਬਾਅਦ ਵਿੱਚ ਇੰਗਲੈਂਡ ਗਈ। ਉਸਨੇ ਆਪਣੇ ਪੁੱਤਰ ਦਲੀਪ ਸਿੰਘ ਨੂੰ ਮਿਲਣਾ ਸੀ, ਜਿੱਥੇ ਉਹ ਆਪਣੇ ਨੌਜਵਾਨ ਪੁੱਤਰ ਨੂੰ ਇੱਕ ਅੰਗਰੇਜ਼ ਬਣੇ ਹੋਏ ਦੇਖ ਕੇ ਦੁਖੀ ਹੋ ਗਈ। 1863 ਵਿੱਚ ਲੰਡਨ ਵਿੱਚ ਹੀ ਉਹਨਾਂ ਦੀ ਮੌਤ ਹੋ ਗਈ। ਉਹਨਾਂ ਦੀ ਇੱਛਾ ਸੀ ਕਿ ਉਸ ਦੀਆਂ ਅਸਥੀਆਂ ਪੰਜਾਬ ਆ ਕੇ ਅੰਮ੍ਰਿਤਸਰ ਵਿਖੇ ਖਾਕ ਹੋਣ। ਬਹੁਤ ਸਾਲਾਂ ਦੇ ਬਾਅਦ ਇਹ ਇੱਛਾ ਪੂਰੀ ਹੋ ਗਈ। ਰਾਣੀ ਜਿੰਦ ਕੌਰ, ਉਹ ਰਾਣੀ ਜੋ ਇੱਕ ਮਾਂ ਵੀ ਸੀ, ਯੋਧਾ ਵੀ ਸੀ ਤੇ ਬੇਈਮਾਨ ਸਮੇਂ ਦੇ ਵਿੱਚ ਆਪਣੀ ਲਾਜ ਵੀ ਰੱਖੀ। ਉਹ ਅੱਜ ਵੀ ਸਿੱਖ ਇਤਿਹਾਸ ਦੀ ਸਭ ਤੋਂ ਸ਼ਕਤੀਸ਼ਾਲੀ ਰਾਣੀ ਮੰਨੀ ਜਾਂਦੀ ਹੈ। ਜੇ ਤੁਹਾਨੂੰ ਰਾਣੀ ਜਿੰਦ ਕੌਰ ਦੀ ਇਹ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ।